ਸਿੱਧੂ ਦੇ ਜਨਮਦਿਨ ਮੌਕੇ ਵਰਲਡ ਕੈਂਸਰ ਕੇਅਰ ਵੱਲੋਂ ਲਗਾਇਆ ਗਿਆ ਫ੍ਰੀ ਚੈੱਕਅਪ ਕੈਂਪ। ਸਿੱਧੂ ਮੂਸੇਵਾਲੇ ਨੇ ਸ਼ੁਰੂਆਤ ਕੀਤੀ ਸੀ, ਕਿਉਂਕਿ ਸਭ ਤੋਂ ਪਹਿਲਾ ਕੈਂਪ ਸਿੱਧੂ ਮੂਸੇਵਾਲੇ ਦੀ ਮੌਜੂਦਗੀ ਦੇ ਵਿੱਚ ਸਿੱਧੂ ਦੇ ਜਨਮਦਿਨ ਮੌਕੇ ਲਗਾਇਆ ਗਿਆ ਸੀ ਤੇ ਅੱਜ ਇਹ ਤੀਸਰਾ ਕੈਂਪ ਸਿੱਧੂ ਮੂਸੇਵਾਲੇ ਦੀ ਸੋਚ ਦੇ ਉੱਪਰ ਲਗਾਇਆ ਗਿਆ, ਜਿੱਥੇ ਪਿੰਡ ਦੇ ਲੋਕਾਂ ਨੇ ਆ ਕੇ ਲਾਭ ਉਠਾਇਆ। ਤੇ ਜਾਣਕਾਰੀ ਦਿੰਦਿਆਂ ਉਹਨਾਂ ਇਹ ਵੀ ਦੱਸਿਆ ਕਿ ਇਹ 10-5 ਹਜ਼ਾਰ ਤੋਂ ਉੱਪਰ ਦੇ ਜਿਹੜੇ ਟੈਸਟ ਨੇ, ਅੱਜ ਇੱਥੇ ਮੁਫਤ ਕੀਤੇ ਜਾ ਰਹੇ ਨੇ ਤੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਤੇ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਲੋਕਾਂ ਨੂੰ ਜਾਗਰੂਕ ਕਰਨਾ। ਤੇ ਉੱਥੇ ਹੀ ਸਿੱਧੂ ਮੂਸੇਵਾਲੇ ਦੇ ਮਾਤਾ-ਪਿਤਾ ਵੀ ਇਸ ਕੈਂਪ ਦੇ ਮੌਕੇ ਪਹੁੰਚੇ ਤੇ ਉੱਥੇ ਖੁਦ ਵੀ ਜਾ ਕੇ ਉਹਨਾਂ ਨੇ ਆਪਣਾ ਚੈੱਕਅਪ ਕਰਵਾਇਆ ਤੇ ਨਾਲ ਹੀ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਵੱਧ ਤੋਂ ਵੱਧ ਚੈੱਕਅਪ ਕਰਵਾਓ ਤੇ ਇਸ ਕੈਂਪ ਦਾ ਲਾਭ ਉਠਾਓ। ਸਿੱਧੂ ਮੂਸੇਵਾਲੇ ਦੀ ਸੋਚ ਦੇ ਉੱਪਰ ਪਰਿਵਾਰ ਦਾ ਕਹਿਣਾ ਕਿ ਇਸੇ ਤਰ੍ਹਾਂ ਅਸੀਂ ਉਸਦੇ ਸੁਪਨੇ ਪੂਰੇ ਕਰਨ ਦੇ ਵਿੱਚ ਲੱਗੇ ਹੋਏ ਹਾਂ। ਸਿੱਧੂ ਚਾਹੁੰਦਾ ਸੀ ਕਿ ਪੰਜਾਬ ਨੂੰ ਕੈਂਸਰ ਮੁਕਤ ਕੀਤਾ ਜਾਵੇ ਤਾਂ ਜੋ ਪੰਜਾਬ ਦੇ ਵਿੱਚ ਇੱਕ ਵੀ ਕੇਸ ਕੈਂਸਰ ਦਾ ਨਾ ਹੋਵੇ। ਤੇ ਜਿਸ ਦਿਨ ਅਸੀਂ ਪਹਿਲਾ ਕੈਂਪ ਇੱਥੇ ਲਗਾਇਆ ਸੀ ਤਾਂ 6 ਕੇਸ ਕੈਂਸਰ ਦੇ ਪਾਏ ਗਏ ਸੀ ਤੇ ਇਸੇ ਕਰਕੇ ਸਿੱਧੂ ਨੇ ਇਹ ਸੋਚ ਰੱਖੀ ਸੀ ਕਿ ਕੈਂਸਰ ਦਾ ਹਸਪੀਟਲ ਹੋਣਾ ਚਾਹੀਦਾ ਹੈ। ਤੇ ਸਾਡੀ ਸੋਚ ਵੀ ਇਹੀ ਹੈ। ਇਸੇ ਤਰ੍ਹਾਂ ਅੱਜ ਤੀਸਰਾ ਕੈਂਪ ਲਗਾਇਆ ਗਿਆ, ਜਿੱਥੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਲਾਭ ਉਠਾਇਆ ਹੈ। ਪਰਿਵਾਰ ਵਾਲਿਆਂ ਦਾ ਕੀ ਕਹਿਣਾ ਹੈ ਤੇ ਡਾਕਟਰਾਂ ਦੀ ਟੀਮ ਨੇ ਕੀ ਕੁਝ ਕਿਹਾ, ਸੁਣ ਕੇ ਵੱਧ ਤੋਂ ਵੱਧ ਕਰ ਦਿਓ ਵੀਡੀਓ ਨੂੰ ਸ਼ੇਅਰ। ਆਓ ਸੁਣਾਉਂਦੇ ਹਾਂ ਤੁਹਾਨੂੰ ਡਾਕਟਰਾਂ ਦੀ ਟੀਮ ਦਾ ਕਹਿਣਾ।
ਸਿੱਧੂ ਦਾ ਜਨਮ ਦਿਨ ਹੈ ਜਿਹੜਾ, ਉਹਦੇ ਮਨ ਦੇ ਵਿੱਚ ਇੱਛਾ ਸੀਗੀ ਕਿ ਕੈਂਸਰ ਨੂੰ ਲੈ ਕੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਜਾਵੇ। ਵਰਲਡ ਕੈਂਸਰ ਕੇਅਰ ਉਹਦੇ ਸੁਪਨਿਆਂ ਨੂੰ ਪੂਰਾ ਕਰ ਰਹੀ ਹੈ। ਪਰਿਵਾਰ ਸਾਡੇ ਨਾਲ ਹੈਗਾ ਹੈ। ਲਗਾਤਾਰ ਜਿਹੜੀ ਹੈ ਕੰਪੇਨ ਚੱਲਦੀ ਜਾ ਰਹੀ ਹੈ ਔਰ ਕੋਸ਼ਿਸ਼ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਜਿਹੜੀਆਂ ਸਹੂਲਤਾਂ ਲੋਕਾਂ ਨੂੰ ਦਿੱਤੀਆਂ ਜਾਣ। ਚਾਰ ਮੋਬਾਈਲ ਬੱਸਾਂ ਲੈ ਕੇ, ਬੜੀਆਂ ਮਹਿੰਗੀਆਂ ਜਿਹੜੀਆਂ ਮੋਬਾਈਲ ਬੱਸਾਂ ਜਿਹੜੀਆਂ ਮਸ਼ੀਨਾਂ ਦੇ ਨਾਲ ਲੈਸ ਹੈਗੀਆਂ, ਲੈ ਕੇ ਪਹੁੰਚੀ ਹੈ ਵਰਲਡ ਕੈਂਸਰ ਕੇਅਰ। 25 ਦੇ ਕਰੀਬ ਜਿਹੜਾ ਮੈਡੀਕਲ ਅਮਲਾ ਇੱਥੇ ਪਹੁੰਚਿਆ ਹੋਇਆ ਵਾ। ਹੁਣ ਤੱਕ ਅਪਰੋਕਸੀਮੇਟਲੀ 400 ਦੇ ਕਰੀਬ ਜਿਹੜੀ ਆ ਉਹ ਸਾਡੀ ਰਜਿਸਟ੍ਰੇਸ਼ਨ ਹੋ ਚੁੱਕੀ ਆ। 1000 ਬੰਦੇ ਦਾ ਟੀਚਾ ਹੈਗਾ। ਪੂਰੀ ਮਾਨਸਾ ਜ਼ਿਲ੍ਹੇ ਨੂੰ ਕਾਲ ਕੀਤੀ ਆ। ਇਕੱਲਾ ਇਸ ਪਿੰਡ 'ਚ ਨਹੀਂ, ਹੋਰ ਵੀ ਪਿੰਡਾਂ 'ਚ ਪਹੁੰਚ ਰਹੇ ਆ। ਇਸੇ 2 ਮਹੀਨੇ 'ਚ ਅਸੀਂ ਲਗਭਗ 20 ਦੇ ਕਰੀਬ ਜਿਹੜਾ ਮਾਨਸਾ 'ਚ ਕੈਂਪ ਲਾ ਚੁੱਕੇ ਆ। ਅਪੀਲ ਸਾਡੀ ਤੰਦਰੁਸਤ ਲੋਕਾਂ ਨੂੰ ਹੈਗੀ ਆ, ਪਹੁੰਚੋ, ਕੈਂਪ ਦਾ ਹਿੱਸਾ ਬਣੋ, ਆਪਣੀ ਜਾਂਚ ਕਰਾਓ, ਕੈਂਸਰ ਨੂੰ ਬਣਨ ਤੋਂ ਪਹਿਲਾਂ ਹੀ ਫੜੋ, ਨਹੀਂ ਤੇ ਬੜੇ ਮਹਿੰਗੇ ਖਰਚੇ ਹਸਪਤਾਲਾਂ ਦੇ ਨਹੀਂ ਤੁਸੀਂ ਦੇ ਸਕਦੇ। ਤੁਸੀਂ ਬਿਮਾਰ ਹੋ ਕੇ ਡਾਕਟਰ ਕੋਲੇ ਜਾਂਦੇ ਆ, ਤੁਸੀਂ ਬਚ ਸਕਦੇ ਆ ਜੇ ਤੰਦਰੁਸਤ ਜਿਹੜੇ ਲੋਕ ਨੇ ਉਹ ਆਪਣੀ ਜਾਂਚ ਕਰਾਉਣ, ਇਸ ਜਾਂਚ ਦਾ ਹਿੱਸਾ ਬਣਨ, ਆਪਣੇ ਆਪ ਨੂੰ ਚੈੱਕਅਪ ਕਰਾਉਣ, ਕੈਂਸਰ ਬਾਰੇ ਜਾਣਨ, ਤਾਂ ਹੀ ਆਪਾਂ ਬਿਮਾਰੀ ਨੂੰ ਰੋਕ ਸਕਦੇ ਹਾਂ।
ਸਿੱਧੂ ਨਾਲ ਮੁਲਾਕਾਤ ਹੋਈ ਸੀ ਪਹਿਲੇ ਕੈਂਪ ਨੂੰ ਲੈ ਕੇ, ਤਾਂ ਕੀ ਗੱਲਾਂ ਹੋਈਆਂ ਸੀ?
ਸਿੱਧੂ ਨਾਲ ਉਹਦੇ ਮਨ 'ਚ ਬਹੁਤ ਵਲਵਲੇ ਸੀਗੇ ਕੈਂਸਰ ਨੂੰ ਲੈ ਕੇ, ਬਹੁਤ ਵੱਡਾ ਪ੍ਰੋਜੈਕਟ ਕਰਨਾ ਚਾਹੁੰਦਾ ਸੀ, ਕਿਉਂਕਿ ਮਾਲਵੇ ਦੀ ਜਿਹੜੀ ਧਰਤੀ ਹੈ, ਇਹ ਪੂਰੇ ਵਰਲਡ ਦੇ ਵਿੱਚ ਮਸ਼ਹੂਰ ਹੈ ਕੈਂਸਰ ਨੂੰ ਲੈ ਕੇ। ਕਿਤੇ ਨਾ ਕਿਤੇ ਇਹਨੂੰ ਪੰਜਾਬ ਦੀ ਕੈਂਸਰ ਦੀ ਰਾਜਧਾਨੀ ਵੀ ਕਿਹਾ ਜਾਂਦਾ ਹੈ ਔਰ ਹੈ ਵੀ, ਕੋਈ ਸ਼ੱਕ ਨਹੀਂ ਹੈਗਾ। ਔਰ ਉਹ ਬਹੁਤ ਕੁਝ ਕਰਨਾ ਚਾਹੁੰਦਾ ਸੀ। ਉਹਨੇ ਲਗਾਤਾਰ ਸਾਡੀ ਜਿਹੜੀ ਕੰਪੇਨ ਵੀ ਜੁਆਇਨ ਕੀਤੀ, ਐਜ ਬ੍ਰਾਂਡ ਐਂਬੈਸਡਰ ਕੈਂਪ ਵੀ ਲਵਾਏ, ਹੋਰ ਕੈਂਪਾਂ ਦਾ ਹਿੱਸਾ ਵੀ ਬਣਦਾ ਰਿਹਾ, ਆਪਣੇ ਪਿੰਡ 'ਚ ਵੀ ਉਹਨੇ ਕੈਂਪ ਲਵਾਏ ਔਰ ਅੱਜ ਉਹਦਾ ਤੀਸਰਾ ਕੈਂਪ ਹੈ। ਉਸੇ ਸੁਪਨਿਆਂ ਨੂੰ ਪੂਰਾ ਕਰਦੇ ਹੋਏ ਵਰਲਡ ਕੈਂਸਰ ਕੇਅਰ ਲਗਾਤਾਰ ਅੱਗੇ ਵਧ ਰਹੀ ਹੈ। ਔਰ ਇਕੱਲੇ ਪੰਜਾਬ ਦੇ ਨਹੀਂ ਰਹੇ ਅਸੀਂ ਦੋਸਤੋ, ਅਸੀਂ ਮਹਾਰਾਸ਼ਟਰ 'ਚ ਵੀ ਹਾਂ, ਗੁਜਰਾਤ ਦੇ ਵਿੱਚ ਵੀ ਹੈਗੇ ਆ, ਰਾਜਸਥਾਨ ਪਹੁੰਚ ਰਹੇ ਹਾਂ, ਦਿੱਲੀ, ਸਾਰੇ ਜਿਹੜੇ ਪਾਸੇ ਅਸੀਂ ਜੇ ਵਰਲਡ ਕੈਂਸਰ ਕੇਅਰ ਪਹੁੰਚ ਕੇ ਜਿਹੜੀ ਇੱਕ ਮੁਹਿੰਮ ਕੁਲਵੰਤ ਸਿੰਘ ਧਾਰੀਵਾਲ ਜੀ ਵੱਲੋਂ ਵਿੱਢੀ ਗਈ ਹੈ, ਉਹਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਕਿੰਨੇ ਡਾਕਟਰਾਂ ਦੀ ਟੀਮ ਹੈ ਤੇ ਕਿੰਨਾ ਖਰਚਾ ਆ ਜਾਂਦਾ ਜਿਹੜੇ ਟੈਸਟ?
25 ਦੇ ਕਰੀਬ ਜਿਹੜੀ ਮੈਡੀਕਲ ਟੀਮ ਹੈਗੀ ਆ, 5 ਤੋਂ 10 ਹਜ਼ਾਰ ਰੁਪਏ ਦੇ ਟੈਸਟ ਹੈਗੇ ਆ। ਤੁਹਾਡੇ ਮਾਨਸੇ 'ਚ ਅਵੇਲੇਬਲ ਨਹੀਂ, ਛੋਟੇ ਸ਼ਹਿਰਾਂ 'ਚ ਅਵੇਲੇਬਲ ਨਹੀਂ। ਇਹ ਟੈਸਟਾਂ ਵਾਸਤੇ ਸਾਨੂੰ ਲੁਧਿਆਣੇ ਜਾਣਾ ਪੈਣਾ ਹੈ, ਚੰਡੀਗੜ੍ਹ ਜਾਣਾ ਪੈਣਾ ਹੈ, ਹਜ਼ਾਰਾਂ ਰੁਪਈਆ ਲੱਗੂਗਾ, 2-4 ਦਿਨ ਵੀ ਲੱਗਣਗੇ, ਫਿਰ ਜਾ ਕੇ ਟੈਸਟ ਹੋਣੇ ਆ, ਪਰ ਤੁਸੀਂ ਕਰਾਉਣੇ ਨਹੀਂ। ਸੋ ਅਸੀਂ ਇਹੀ ਬੇਨਤੀ ਕਰਦੇ ਹਾਂ, ਇਹਨਾਂ ਕੈਂਪਾਂ ਦਾ ਹਿੱਸਾ ਬਣ ਲਓ, ਆਪਣੀ ਜਿਹੜੀ ਹੈ ਜਾਂਚ ਕਰਾਓ। ਜਾਂਚ ਬਹੁਤ ਜ਼ਰੂਰੀ ਹੈ, ਤਾਂ ਹੀ ਅਸੀਂ ਬਚ ਸਕਦੇ ਹਾਂ।
ਜੀ, ਸਾਡੀ ਸਿੱਧੂ ਦੇ ਨਾਲ 2018 ਦੇ ਵਿੱਚ ਮੇਰੀ ਮੁਲਾਕਾਤ ਹੋਈ ਸੀਗੀ, ਤਾਂ ਉਦੋਂ ਸਿੱਧੂ ਦੇ ਮਾਤਾ ਚਰਨ ਕੌਰ ਸਰਪੰਚੀ ਦੇ ਵਿੱਚ ਖੜੇ ਹੋਏ ਸੀਗੇ। ਤਾਂ ਅਸੀਂ ਜਦੋਂ ਪਿੰਡ ਦੀ ਸਰਪੰਚੀ ਦੀ ਚੋਣ ਲੜੀ ਪਹਿਲੀ ਵਾਰੀ, ਤਾਂ ਮੈਂ ਸਿੱਧੂ ਨਾਲ ਇੱਕੋ ਗੱਲ ਕੀਤੀ ਸੀ, ਮੈਂ ਸਿੱਧੂ ਜੇ ਆਪਾਂ ਸਰਪੰਚ ਬਣ ਗਏ ਮਾਤਾ ਜੀ, ਤਾਂ ਸਭ ਤੋਂ ਪਹਿਲਾਂ ਆਪਾਂ ਪਿੰਡ ਦੇ ਵਿੱਚ ਜਿਹੜਾ ਕੈਂਸਰ ਦਾ ਕੈਂਪ ਲਾਵਾਂਗੇ। ਤਾਂ ਅਸੀਂ 2018 ਦੇ ਵਿੱਚ ਅਸੀਂ ਸਭ ਤੋਂ ਪਹਿਲਾਂ 18 19 ਦੇ ਵਿੱਚ ਪਹਿਲਾ ਕੈਂਪ ਲਾਇਆ ਇਸ ਪਿੰਡ ਦੇ ਵਿੱਚ, ਉਹਨਾਂ ਦੀ ਦਾਦੀ ਸਰਜੀਤ ਕੌਰ ਦੀ ਯਾਦ ਦੇ ਵਿੱਚ। ਉਸ ਤੋਂ ਬਾਅਦ ਲਗਾਤਾਰ ਸਿੱਧੂ ਸਾਡੀ ਸੰਸਥਾ ਵਰਲਡ ਕੈਂਸਰ ਕੇਅਰ ਦੇ ਨਾਲ ਜੁੜ ਗਏ। ਤਾਂ ਫਿਰ ਅਸੀਂ ਲਗਾਤਾਰ 2018 19 ਤੋਂ ਲੈ ਕੇ ਜਦੋਂ ਤੱਕ ਸਿੱਧੂ ਰਿਹਾ ਗਾ, ਅਸੀਂ ਬਠਿੰਡਾ ਦੀ ਜਿਹੜੀ ਟ੍ਰੇਨ ਹੈਗੀ ਜਿਹੜੀ ਬੀਕਾਨੇਰ ਨੂੰ ਜਾਂਦੀ ਆ, ਉੱਥੇ ਵੀ ਸਿੱਧੂ ਮੇਰੇ ਨਾਲ ਬਠਿੰਡੇ ਆ ਕੇ ਲੰਗਰ ਵੀ ਲਗਾਉਂਦੇ ਰਹੇ ਆ।
ਇਹ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਗਾ। ਜਿਵੇਂ ਕਿ ਅੱਜ ਮਰਹੂਮ ਸ਼ੁਭਦੀਪ ਸਿੱਧੂ ਮੂਸੇਵਾਲੇ ਦਾ ਜਨਮ ਦਿਨ ਹੈ ਤੇ ਜਨਮ ਦਿਨ ਦੇ ਮੌਕੇ ਤੇ ਕੈਂਪ ਲਗਾਇਆ ਗਿਆ ਗਾ, ਜਿਸ ਵਿੱਚ ਕਿ ਫ੍ਰੀ ਕੈਂਸਰ ਚੈੱਕਅਪ ਦਾ ਕੈਂਪ ਲੱਗਾ ਹੋਇਆ ਗਾ। ਇੱਥੇ ਲੋਕਾਂ ਦਾ ਬਲੱਡ ਸ਼ੂਗਰ ਟੈਸਟ ਕੀਤੀ ਜਾ ਰਹੀ ਹੈ, ਉਹਨਾਂ ਦੇ ਹੱਡੀਆਂ ਦਾ ਟੈਸਟ ਕੀਤਾ ਜਾ ਰਿਹਾ ਗਾ। ਅਗਰ ਕੋਈ ਉਹਨਾਂ ਨੂੰ ਪ੍ਰੋਬਲਮ ਆ ਰਹੀ ਹੈ ਕਿਸੇ ਵੀ ਪੱਖ ਦੇ ਵਿੱਚੋਂ, ਤਾਂ ਉਹਨਾਂ ਨੂੰ ਮੈਡੀਸਿਨ ਵੀ ਮੁਹੱਈਆ ਕੀਤੀ ਜਾ ਰਹੀ ਹੈ। ਔਰ ਉਸ ਦੇ ਨਾਲ ਨਾਲ ਕਿ ਲੋਕਾਂ ਨੂੰ ਮੈਸੇਜ ਕਨਵੇ ਕੀਤਾ ਜਾ ਰਿਹਾ ਹੈਗਾ ਕਿ ਉਹ ਆਪਣੀ ਸਿਹਤ ਦਾ ਧਿਆਨ ਰੱਖਣ ਅਤੇ ਜਿਹੜੀਆਂ ਬਿਮਾਰੀਆਂ ਲਾਉਂਦੀਆਂ ਨੇ ਚੀਜ਼ਾਂ, ਉਹਨਾਂ ਚੀਜ਼ਾਂ ਤੋਂ ਪਰਹੇਜ਼ ਕਰਨ ਤੇ ਆਪਣੀ ਸਿਹਤ ਵੱਲ ਧਿਆਨ ਦੇਣ।
ਇਹ ਪਹਿਲਾਂ ਵੀ ਦੇਖੋ, ਅਸੀਂ ਤਾਂ ਮਤਲਬ ਜਦੋਂ ਲਾਉਣ ਸ਼ੁਰੂ ਕੀਤਾ ਸੀ ਬਾਈ ਨੇ ਆਪਦੇ ਬਰਥਡੇ ਤੇ, ਤਾਂ ਲੋਕਾਂ ਨੂੰ ਇਹ ਲੈ ਕੇ ਚੱਲੇ ਸੀ ਵੀ ਸਾਡੇ ਪਿੰਡ ਦਾ ਜਿਹੜਾ ਕੈਂਸਰ ਹੈ ਜਾਂ ਪੀਲੀਆ ਹੈ ਜਾਂ ਇਹੋ ਜਿਹੀਆਂ ਭਿਆਨਕ ਬਿਮਾਰੀਆਂ ਬਹੁਤ ਜ਼ਿਆਦਾ ਪਿੰਡ ਦੇ ਵਿੱਚ ਨੇ। ਤਾਂ ਉਹ ਜਦੋਂ ਵਿਚਰਦਾ ਸੀ ਲੋਕਾਂ ਦੇ ਵਿੱਚ, ਉਹਨੂੰ ਇੱਦਾਂ ਦੀਆਂ ਮਾਵਾਂ, ਭੈਣਾਂ, ਬਜ਼ੁਰਗ ਵੀਰ ਮਿਲਦੇ ਸੀ, ਤਾਂ ਉਹਨੂੰ ਦੇਖਦੇ ਹੋਏ ਫਿਰ ਸ਼ੁਰੂ ਕੀਤਾ ਸੀ। ਤਾਂ ਅਸੀਂ ਪਹਿਲੇ ਕੈਂਪ ਦੇ ਵਿੱਚ 6 ਮਰੀਜ਼ ਅਸੀਂ ਕੈਂਸਰ ਦੇ ਫੜ ਲਏ ਸੀਗੇ, ਤਾਂ ਉਹਨੂੰ ਅਸੀਂ ਇਲਾਜ ਕਰਾਉਣ 'ਚ ਸਫਲ ਹੋ ਗਏ ਸੀ। ਤਾਂ ਫਿਰ ਉਦੋਂ ਬਾਅਦ ਫਿਰ ਮਤਲਬ ਲੜੀਵਾਰ ਚੱਲਦੇ ਆ ਰਿਹਾ। ਚਲੋ ਬਾਈ ਤਾਂ ਅੱਜ ਸਾਡੇ ਵਿੱਚ ਨਹੀਂ ਰਹੇ, ਪਰ ਬਾਈ ਦੀ ਸੋਚ ਨੂੰ ਅਸੀਂ ਲੈ ਕੇ ਅੱਜ ਕੈਂਪ ਇਹ ਪਰਿਵਾਰ ਵੱਲੋਂ ਲਾਇਆ। ਸੋ ਸਾਡੀ ਉਮੀਦ ਹੈ ਵੀ ਅਸੀਂ ਅੱਜ ਵੀ ਪੂਰੇ ਇਲਾਕੇ ਭਰ ਦੇ ਵਿੱਚੋਂ ਕਾਫੀ ਮਰੀਜ਼ ਕੈਂਸਰ ਵਾਲੇ ਫੜ ਕੇ ਉਹਨਾਂ ਦਾ ਇਲਾਜ ਕਰਾਉਣ ਦੇ ਵਿੱਚ ਸਫਲ ਹੋ ਜਾਵਾਂਗੇ।